ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਾਈ ਜੀ, ਤੁਸੀਂ ਪੰਜਾਬ ਸਰਕਾਰ ਦੇ CM ਨੂੰ ਕਾਲੀ ਝੰਡੀਆਂ ਦਿਖਾਈਆਂ, ਕੀ ਹੋ ਗਿਆ, ਕੀ ਮਸਲਾ ਹੋ ਗਿਆ ਜੀ?
ਅਸੀਂ ਬਿਜਲੀ ਵਿਭਾਗ ਤੋਂ ਆ, 20 ਵਾਰ ਮੀਟਿੰਗਾਂ ਦੇ ਕੇ ਇੱਕ ਵਾਰ ਵੀ ਮੀਟਿੰਗ ਨਹੀਂ ਕਰੀ ਹੈ ਜੀ।
ਹਾਂਜੀ।
ਇਹ ਕਾਹਦਾ ਮੁੱਖ ਮੰਤਰੀ ਹੈ ਜਿਹੜਾ ਸਾਡੀਆਂ ਗੱਲਾਂ ਹੀ ਨਹੀਂ ਸੁਣਦਾ?
ਅੱਛਾ, ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਪੋਰਟ ਕਰੋਗੇ ਇਸ ਵਾਰ?
ਆ ਦੇਖ ਲਓ, ਇਹਨਾਂ ਦੀ ਗੁੰਡਾਗਰਦੀ ਦੇਖ ਲਓ। ਅਸੀਂ ਮਿਲਣਾ ਚਾਹੁੰਦੇ ਆ, ਮਿਲਣ ਨਹੀਂ ਦਿੰਦੇ ਇਹ।
ਠੀਕ ਹੈ, ਮੀਟਿੰਗ ਦਾ ਸਮਾਂ ਦਿੱਤਾ ਗਿਆ?
20 ਵਾਰ ਮੀਟਿੰਗਾਂ ਦਾ ਸਮਾਂ ਦਿੱਤਾ, 20 ਵਾਰ ਤੇ ਇੱਕ ਵਾਰ ਨਹੀਂ ਮਿਲਿਆ।
ਸਾਡੇ ਨਾਲ ਬਿਜਲੀ ਬੋਰਡ ਦੇ ਵਿੱਚ ਕੱਚੇ ਮੁਲਾਜ਼ਮ ਹੈ ਜੀ। ਸਾਡੇ ਨਾਲ ਧਰਨੇ ਮੁਜ਼ਾਹਰੇ ਕਰਨ ਤੋਂ ਬਾਅਦ ਇਹਨਾਂ ਨੇ ਲਿਖਤੀ ਰੂਪ ਦੇ ਵਿੱਚ ਮੀਟਿੰਗਾਂ ਦਿੱਤੀਆਂ ਵੀ ਜਿਹੜੇ ਕੱਚੇ ਕੰਮ ਹੈ ਅਸੀਂ ਉਹਨਾਂ ਨੂੰ ਪੱਕੇ ਕਰਾਂਗੇ, ਪਰ 20 ਵਾਰ ਮੀਟਿੰਗਾਂ ਲੈ ਕੇ ਉੱਥੇ ਮੀਟਿੰਗਾਂ ਦੇ ਵਿੱਚ ਨਹੀਂ ਬੈਠਦੇ, ਤਾਂ ਇਹਨਾਂ ਨੇ ਕੋਈ ਵੀ ਪਾਰਟੀ ਦੇ ਵਿੱਚ ਸਾਡੇ ਨਾਲ ਕੋਈ ਮਸਲੇ ਦਾ ਹੱਲ ਨਹੀਂ ਕਰਿਆ। ਜਿਹੜੇ ਸਾਡੇ ਬੰਦਿਆਂ ਨੂੰ ਕਰੰਟ ਲੱਗੇ ਆ, ਉਹਨਾਂ ਨੂੰ ਕੋਈ ਮੁਆਵਜ਼ੇ ਦਾ ਪ੍ਰਬੰਧ ਨਹੀਂ, ਨਾ ਕੋਈ ਨੌਕਰੀ ਦਾ। ਅਸੀਂ ਸਰਕਾਰ ਤੋਂ ਮੰਗ ਕਰਦੇ ਵੀ ਜਿਹੜੀ ਸਾਡੀ ਰੁਜ਼ਗਾਰ ਆ, ਕਈ ਕਈ ਸਾਲਾਂ ਤੋਂ ਬੰਦੇ ਸਾਡੇ ਬਿਜਲੀ ਬੋਰਡ ਦੇ ਵਿੱਚ ਕੰਮ ਕਰਦੇ ਆ, ਉਹਨਾਂ ਨੂੰ ਵਾਅਦਾ ਕਰਿਆ ਤਾਂ ਵੀ ਅਸੀਂ ਪੱਕੇ ਕਰਾਂਗੇ, ਪਰ ਪੱਕੇ ਨਹੀਂ ਕਰੇ। ਪੱਕੇ ਤਾਂ ਇੱਕ ਦੂਰ ਦੀ ਗੱਲ ਹੈ, ਸਾਡੇ ਨਾਲ ਮੀਟਿੰਗ ਦੇ ਵਿੱਚ ਵੀ ਨਹੀਂ ਬੈਠਦੇ।
ਸਾਡੇ ਤੋਂ ਕਹਿ ਕੇ ਕਰੋਨਾ ਕਰਕੇ ਸਾਡੇ ਤੋਂ ਵੋਟਾਂ ਲਈਆਂ ਗਈਆਂ, ਪਰ ਇਹਨਾਂ ਦੀ ਇਹ ਵੀ ਉਹੀ ਸਰਕਾਰ ਆ। ਕਹਿਣ ਦਾ ਮਤਲਬ ਕਿ ਕਹਿੰਦੇ ਨੇ ਚਿੱਟੇ ਬੰਗਲੇ ਨੀਲੇ ਮੋਰ, ਇਹ ਵੀ ਚੋਰ ਉਹ ਵੀ ਚੋਰ। ਇਹ ਵੀ ਸਰਕਾਰ ਇੱਕੋ ਤਰ੍ਹਾਂ ਦੀ ਆਈ ਹੈ ਜਿਹੋ ਜੀ ਪਹਿਲਾਂ ਦੀ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਚਿੱਟੇ ਬੰਗਲੇ ਨੀਲੇ ਮੋਰ,
ਇਹ ਵੀ ਚੋਰ ਉਹ ਵੀ ਚੋਰ।
ਚਿੱਟੇ ਬੰਗਲੇ ਨੀਲੇ ਮੋਰ,
ਇਹ ਵੀ ਚੋਰ ਉਹ ਵੀ ਚੋਰ।
ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਦੀ ਗੱਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਠੇਕੇਦਾਰੀ ਸਰਕਾਰ ਬੰਦ ਕਰੋ, ਮੁਰਦਾਬਾਦ, ਬੰਦ ਕਰੋ। ਰੁਜ਼ਗਾਰ ਦਾ ਪ੍ਰਬੰਧ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੱਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੰਨੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆਗੂ ਆਰ ਸਿੰਘ, ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ। ਅੱਜ ਅਸੀਂ ਠੇਕਾ ਮੁਲਾਜ਼ਮ ਮੋਰਚੇ ਦੇ ਬੈਨਰ ਹੇਠ ਜਿੱਥੇ ਵੀ ਸਾਡਾ ਪ੍ਰੋਗਰਾਮ ਲਿਖਿਆ ਕਿ ਪੰਜਾਬ ਦੇ ਮੁੱਖ ਮੰਤਰੀ ਜਾਂਦੇ ਆ, ਉਹਨਾਂ ਦਾ ਅਸੀਂ ਵਿਰੋਧ ਪ੍ਰਦਰਸ਼ਨ ਕਰਨਾ ਹੈ। ਵਿਰੋਧ ਪ੍ਰਦਰਸ਼ਨ ਅਸੀਂ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਲਗਾਤਾਰ 21 ਵਾਰ ਲਿਖਤੀ ਜਿਹੜੀ ਮੀਟਿੰਗ ਹੈ ਉਹ ਦੇ ਕੇ ਮੁੱਕਰ ਗਏ, ਇੱਕ ਵੀ ਵਾਰ ਠੇਕਾ ਮੁਲਾਜ਼ਮ ਮੋਰਚੇ ਨਾਲ ਜਿਹੜੀ ਮੀਟਿੰਗ ਲਈ ਬੈਠੇ ਨਹੀਂ ਹੈਗੇ। ਸਾਡੀ ਡਿਮਾਂਡ ਹੈ ਕਿ ਜਿੰਨੇ ਵੀ ਆਊਟਸੋਰਸਡ ਲਿਸਟਮੈਂਟ ਠੇਕੇਦਾਰ ਕੰਪਨੀਆਂ ਸੁਸਾਇਟੀਆਂ ਰਾਹੀਂ ਕੰਮ ਕਰਦੇ ਕੱਚੇ ਕਾਮੇ ਆ, ਉਹਨਾਂ ਨੂੰ ਡਿਪਾਰਟਮੈਂਟ 'ਚ ਲੈ ਕੇ ਰੈਗੂਲਰ ਕੀਤਾ ਜਾਵੇ। ਇਸ ਮੰਗ ਨੂੰ ਲੈ ਕੇ ਅਸੀਂ ਲਗਾਤਾਰ ਸੰਘਰਸ਼ ਕਰ ਰਹੇ ਹਾਂ ਤੇ ਇਸ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹ ਸਰਕਾਰ ਨੇ ਵੀ ਸਾਡੇ ਨਾਲ ਵਾਅਦੇ ਕੀਤੇ ਸੀ ਜਦੋਂ ਚੋਣਾਂ ਤੋਂ ਪਹਿਲਾਂ ਸਾਡੇ ਨਾਲ ਇਹ ਵਾਅਦੇ ਕੀਤੇ ਸੀ ਵੀ ਅਸੀਂ ਸਮੂਹ ਪੰਜਾਬ ਦੇ ਜਿੰਨੇ ਵੀ ਆਊਟਸੋਰਸ ਕਾਮੇ ਆ ਉਹਨਾਂ ਨੂੰ ਡਿਪਾਰਟਮੈਂਟ 'ਚ ਲੈ ਕੇ ਰੈਗੂਲਰ ਕਰਾਂਗੇ, ਪਰ ਅੱਜ ਪੰਜਾਬ ਦਾ ਕੋਈ ਵੀ ਠੇਕਾ ਕੰਮ ਹੈ ਜਿਹੜਾ ਉਹ ਰੈਗੂਲਰ ਨਹੀਂ ਕੀਤਾ ਜਾ ਰਿਹਾ, ਜਿਸ ਦੇ ਰੋਸ ਵਜੋਂ ਅੱਜ ਸਮੂਹ ਠੇਕਾ ਕਾਮਿਆਂ ਨੇ ਮਤਲਬ ਜਿਹੜਾ ਵਿਰੋਧ ਪ੍ਰਦਰਸ਼ਨ ਮੁੱਖ ਮੰਤਰੀ ਦਾ ਕੀਤਾ ਹੈ ਤੇ ਅੱਜ ਜਿੱਥੇ ਵੀ ਪੰਜਾਬ ਦਾ ਮੁੱਖ ਮੰਤਰੀ ਜਾਊਗਾ ਇਸੇ ਤਰ੍ਹਾਂ ਲਗਾਤਾਰ ਜਿਹੜੇ ਵਿਰੋਧ ਪ੍ਰਦਰਸ਼ਨ ਆ ਉਹ ਜਾਰੀ ਰੱਖੇ ਜਾਣਗੇ।
ਤੇ ਕਿੱਥੇ ਤੁਸੀਂ ਕੀਤਾ ਅੱਜ? ਚਮਕੌਰ ਸਾਹਿਬ ਦੇ ਪੂਰੇ ਇਲਾਕੇ 'ਚ ਕਰ ਰਹੇ ਹੋ?
ਅੱਜ ਚਮਕੌਰ ਸਾਹਿਬ ਦੇ ਮਤਲਬ ਇਲਾਕੇ ਦੇ ਵਿੱਚ ਪਹਿਲਾਂ ਮੋਰਿੰਡੇ ਆਏ ਸੀ ਕਿ ਉੱਥੋਂ ਆ ਗਏ, ਪਤਾ ਨਹੀਂ ਲੱਗਿਆ ਇੱਕ ਮਤਲਬ ਜਿਵੇਂ ਚਕਮਾ ਦੇਣਾ ਹੁੰਦਾ ਹੈ ਲੋਕਾਂ ਨੂੰ ਵੀ ਠੇਕਾ ਕਾਮੇ ਨੂੰ, ਕਿਉਂਕਿ ਸਰਕਾਰ ਨੂੰ ਪਤਾ ਵੀ ਇਹ ਸੰਘਰਸ਼ ਕਰ ਰਹੇ ਆ। ਮਤਲਬ ਇੱਕ ਚੁੱਪ ਚਪੀਤੇ ਮੁੱਖ ਮੰਤਰੀ ਆਇਆ, ਜਦੋਂ ਵੀ ਸਾਨੂੰ ਪਤਾ ਲੱਗਿਆ ਪਹਿਲਾਂ ਮੋਰਿੰਡੇ ਕਰਨਾ ਸੀ, ਉੱਥੋਂ ਮਤਲਬ ਆ ਗਏ, ਜਦੋਂ ਚਮਕੌਰ ਸਾਹਿਬ ਪਤਾ ਲੱਗਿਆ ਤਾਂ ਇੱਥੇ ਅਸੀਂ ਪ੍ਰੋਗਰਾਮ ਜਿਹੜਾ ਉਹਨਾਂ ਦੇ ਵਿਰੋਧ ਪ੍ਰਦਰਸ਼ਨ ਕੀਤਾ ਤੇ ਸਰਕਾਰ ਤੋਂ ਇਸ ਗੱਲ ਦੀ ਡਿਮਾਂਡ ਕਰਦੇ ਹਾਂ ਵੀ ਜਿੰਨੇ ਵੀ ਜਦੋਂ ਤੱਕ ਠੇਕਾ ਕਾਮੇ ਨੂੰ ਡਿਪਾਰਟਮੈਂਟ 'ਚ ਲੈ ਕੇ ਰੈਗੂਲਰ ਨਹੀਂ ਕਰਦੇ, ਮੀਟਿੰਗ ਕਰਕੇ ਮਸਲਾ ਹੱਲ ਨਹੀਂ ਕਰਦੇ, ਉਦੋਂ ਤੱਕ ਵਿਰੋਧ ਪ੍ਰਦਰਸ਼ਨ ਹੈ ਜਿਹੜਾ ਲਗਾਤਾਰ ਜਾਰੀ ਰੱਖਿਆ ਜਾਵੇ।
Subscribe to One India channel and never miss an update.